ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਆਹ ਲਓ ਜੀ, ਆਪਾਂ ਲੱਗੇ ਸੀ ਪਨੀਰ ਦੀ ਸਬਜ਼ੀ ਬਣਾਉਣ। ਪਨੀਰ ਬਣਾਇਆ ਸੀਗਾ ਤੇ ਪਨੀਰ ਬੜਾ ਸੋਹਣਾ ਬਣਿਆ। ਵੇਖੋ, ਦੁੱਧ ਹੈਗਾ ਸੀ ਤੇ ਪਨੀਰ ਬਣਾਇਆ। ਪਨੀਰ ਬੜਾ ਹੀ ਸੌਫਟ ਬਣਿਆ ਵਾ ਤੇ ਬੜਾ ਹੀ ਸੋਹਣਾ ਬਣਿਆ। ਮੈਂ ਕਿਹਾ ਕੱਟ ਕੇ ਦਿਖਾਵਾਂ। ਆਹ ਦੇਖੋ, ਪਨੀਰ ਕਿੰਨਾ ਸੋਹਣਾ ਬਣਿਆ। ਤੇ ਇਹ ਮੈਂ ਬਣਾ ਕੇ, ਸਵੇਰੇ ਹੀ ਬਣਾ ਕੇ ਨਾ, ਤੇ ਮੈਂ ਉਂਝ ਦੇਖੋ ਕਿੰਨਾ ਸੌਫਟ। ਆਹ ਦੇਖੋ, ਘਰੇ ਬਣਾਏ ਪਨੀਰ ਦੀ ਤਾਂ ਰੀਸ ਨਹੀਂ ਹੁੰਦੀ। ਆਹ ਦੇਖੋ ਕਿੰਨਾ ਸੌਫਟ, ਬਹੁਤ ਜ਼ਿਆਦਾ ਸੌਫਟ ਹੈ ਤੇ ਬਹੁਤ ਹੀ ਵਧੀਆ ਹੈ। ਤੇ ਬਣਾਵਾਂਗੇ ਆਪਾਂ ਸਿੰਪਲ ਤਰੀਕੇ ਦੇ ਨਾਲ ਹੀ। ਉਹਦੇ ਲਈ ਆਪਾਂ ਲਏ ਨੇ ਟਮਾਟਰ, ਹਰੀਆਂ ਮਿਰਚਾਂ ਤੇ ਆਹ ਲਏ ਨੇ ਆਪਾਂ ਪਿਆਜ਼, ਤੇ ਬਣਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ। ਫਤਿਹ, ਫਤਿਹ, ਆਹ ਖਾਣਾ?
ਕੀ?
ਆ ਖਾਊਗਾ ਨਾ ਤੂੰ ਮੇਰਾ ਪੁੱਤੂ?
ਕੀ ਹੈ?
ਪਨੀਰ, ਪਨੀਰ ਦੀ ਸਬਜ਼ੀ।
ਭੁਰਜੀ ਹੈ?
ਨਾ, ਜਿਵੇਂ ਤੂੰ ਕਹਿੰਦਾ ਹੁੰਦਾ ਨਾ ਰਸ ਮਿੱਸਾ, ਉਵੇਂ ਬਣਾ ਕੇ ਦੇਵਾਂ। ਖਾਏਗਾ ਮੇਰਾ ਬੱਚਾ?
ਖਾ ਲਾਂਗਾ।
ਤੂੰ ਕਹਿੰਦਾ ਸੀ ਨਾ ਰਸ ਮਿੱਸਾ ਬਣਾ ਕੇ ਦੋ। ਤੇ ਲਓ ਜੀ, ਆਪਾਂ ਇੱਧਰ ਕਰਦੇ ਹਾਂ ਹੁਣ ਤਿਆਰੀ। ਤੇ ਬੱਚੇ ਕਹਿ ਰਹੇ ਸੀਗੇ ਕਿ ਰਸ ਮਿੱਸਾ ਜਿਹਾ ਤਰੀ ਵਾਲਾ ਬਣਾ ਦਿਓ, ਤੇ ਬਾਕੀ ਭੁਰਜੀ ਫਿਰ ਇੱਦਾਂ ਹੁੰਦਾ ਵੀ ਪਰਿਵਾਰ ਵਿੱਚ ਭੁਰਜੀ ਦੀ ਸੈਟਿੰਗ ਹੀ ਨਹੀਂ ਆਉਂਦੀ। ਉਹ ਤਾਂ ਸਵੇਰੇ ਜਿਵੇਂ ਲੰਚ ਬਾਕਸ 'ਚ ਪਾਉਣਾ ਹੋਵੇ ਤੇ ਉਨੀ ਕੁ ਬਣਾ ਲਈਦੀ। ਤੇ ਫਤਿਹ ਕਹਿੰਦਾ ਹੁੰਦਾ, 5 ਮਿੰਟ 'ਚ ਬਣਾਓ ਪਨੀਰ ਭੁਰਜੀ। ਤੇ ਲਓ ਜੀ, ਆਪਾਂ ਇਹਦੀ ਕਰੀਏ ਤਿਆਰੀ। ਤੇ ਇਹ ਆਪਾਂ ਸਾਰਾ ਕੁਛ ਨਾ ਇਕੱਠਾ ਹੀ ਗ੍ਰਾਈਂਡ ਕਰ ਦੇਣਾ ਇਹਦੇ ਵਿੱਚ ਹੀ। ਤੇ ਇਹ ਟਮਾਟਰ ਵੀ ਆਪਾਂ ਇੱਧਰ ਚੀਰ ਲੈਣੇ ਆ। ਤੇ ਚਲੋ ਜੀ, ਤੇ ਲਸਣ ਸੱਚ, ਸੌਰੀ, ਲਸਣ ਹਜੇ ਛਿੱਲਣਾ ਆ, ਲਸਣ ਮੈਂ ਇੱਧਰ ਰੱਖਿਆ ਹੀ ਨਹੀਂਗਾ। ਤੇ ਲਸਣ ਛਿੱਲਦੀ ਮੈਂ, ਕਹੀ ਜਾਣ ਲੱਗਦਾ ਸੀ ਮੈਨੂੰ ਕੁਛ ਸਕਿਪ ਹੋ ਗਿਆ। ਤੇ ਲਸਣ ਆ ਜੀ, ਲਸਣ ਮੈਂ ਛਿੱਲਦੀ ਪਹਿਲਾਂ ਨਾਲ ਤੇ ਫਿਰ ਮੈਂ ਇਹਨੂੰ ਗ੍ਰਾਈਂਡ ਕਰੂੰਗੀ। ਆਪਣਾ ਹੋ ਗਿਆ ਗਰਮ ਤੇ ਇੱਧਰ ਆਪਾਂ ਮਸਾਲਾ ਕਰ ਲਿਆ ਸੀ ਗ੍ਰਾਈਂਡ, ਤੇ ਇਹ ਹੁਣ ਆਪਾਂ ਇੱਧਰ ਪਾ ਦਿੰਨੇ ਹਾਂ। ਲਸਣ ਆਪਾਂ ਛਿੱਲ ਲਿਆ ਸੀ ਤੇ ਇਹ ਆਪਾਂ ਬਣਾਵਾਂਗੇ ਗ੍ਰੇਵੀ ਵਾਲਾ ਰਸ ਮਿੱਸਾ ਜਿਹਾ, ਕਿਉਂਕਿ ਪਰਿਵਾਰ ਵਿੱਚ ਤੇ ਇਹੀ ਵਧੀਆ ਰਹਿੰਦਾ। ਇਹ ਮੈਂ ਪੀਸ ਵੀ ਛੋਟੇ ਛੋਟੇ ਹੀ ਕੱਟੇ ਆ। ਤੇ ਆਪਣੇ ਆਏ ਹੋਏ ਆ ਗੈਸਟ, ਉਹ ਬੈਠੇ ਆ ਉੱਪਰ। ਤੇ ਸਵੇਰੇ ਮੈਂ ਨਾ ਇਹਨਾਂ ਦੇ ਪਨੀਰ 'ਚ ਪਕੌੜੇ ਵੀ ਬਣਾ ਲਏ ਸੀ, ਉਹ ਮੈਂ ਰੈਸਪੀ ਨਹੀਂ ਸੀ ਬਣਾਈ। ਕਹੀਦਾ ਵੀ ਚਲੋ ਕਈ ਵਾਰੀ ਹੈ ਨਾ ਚੰਗਾ ਨਹੀਂ ਲੱਗਦਾ ਵੀ ਅਗਲੇ ਨੂੰ, ਮਤਲਬ ਵੀ ਹਰੇ ਕਹਿ ਦੇਵੇ ਅਗਲਾ ਵੀ ਰੈਸਪੀ ਬਣਾਉਂਦੇ ਜਾਂ ਕਿੱਦਾਂ, ਤੇ ਤਾਂ ਕਰਕੇ ਉਹ ਮੈਂ ਪਕੌੜਿਆਂ ਦੀ ਰੈਸਪੀ ਨਹੀਂ ਬਣਾਈ। ਤੇ ਇਹ ਫਿਰ ਹੁਣ ਮੈਂ ਰਸ ਮਿੱਸੀ ਸਬਜ਼ੀ ਬਣਾਵਾਂਗੀ। ਤੇ ਇੱਧਰ ਆਪਣਾ ਤੜਕਾ ਭੁੱਜ ਰਿਹਾ ਤੇ ਆਹ ਜਿਹੜੇ ਰਹਿੰਦੇ ਆ, ਇਹ ਮੈਂ ਚੀਰ ਲਵਾਂ। ਆਹ ਦੋ ਪੀਸ ਰਹਿ ਗਏ ਚੀਰਨ ਵਾਲੇ। ਤੇ ਇੱਦਾਂ ਮੈਂ ਛੋਟੇ ਛੋਟੇ ਪੀਸ ਕੀਤੇ ਆ, ਕਿਉਂਕਿ ਫਿਰ ਇਹ ਹੁੰਦਾ ਜੁੜੇ ਪਰਿਵਾਰ ਵਿੱਚ ਤੇ ਸਬਜ਼ੀ ਇੱਦਾਂ ਹੀ ਹੁੰਦੀ, ਨਾਲ ਦਾਲ ਹੈਗੀ ਆ ਤੇ ਨਾਲ ਚਲੋ ਇਹ ਰਸ ਮਿੱਸੀ ਸਬਜ਼ੀ ਹੋ ਜੂਗੀ ਤੇ ਆਪਾਂ ਚਲੋ ਰੋਟੀ ਛਕਾ ਦਾਂਗੇ। ਤੇ ਚਲੋ ਜੀ, ਆਪਾਂ ਲਾ ਲਈਏ ਤੜਕਾ ਤੇ ਹਜੇ ਇਹਨੂੰ ਭੁੱਜ ਲਵੇ, ਫਿਰ ਪਾਵਾਂਗੇ ਲੂਣ ਮਿਰਚ। ਬਣਾਵਾਂਗੇ ਆਪਾਂ ਸਾਦੇ ਤਰੀਕੇ ਨਾਲ ਹੀ, ਜਿਵੇਂ ਆਪਾਂ ਪਹਿਲਾਂ ਸਾਦਾ ਬਣਾਉਂਦੇ ਸੀ, ਕਿਉਂਕਿ ਜਿਹੋ ਜਿਹਾ ਸਮਾਂ ਹੋਵੇ, ਮੈਂ ਹਰ ਵਾਰੀ ਕਹਿੰਦੀ ਹੁੰਦੀ ਵੀ ਜਿਹੋ ਜਿਹਾ ਸਮਾਂ ਹੋਵੇ, ਉਹੋ ਜਿਹਾ ਵਰਤ ਲੈਣਾ ਚਾਹੀਦਾ। ਕਈ ਵਾਰੀ ਐਂ ਹੁੰਦਾ ਨਾ, ਕੋਈ ਵੀ ਘਰੋਂ ਮਜਬੂਰ ਹੋ ਕੇ ਆਇਆ ਹੁੰਦਾ ਤੇ ਅਗਲੇ ਨੂੰ ਇੱਦਾਂ ਲੱਗਦਾ ਵੀ ਹੈ ਨਾ, ਚੰਗਾ ਨਹੀਂ ਲੱਗਦਾ। ਤਾਂ ਕਰਕੇ ਚਲੋ ਜੀ, ਆਪਾਂ ਤੜਕਾ ਲਾ ਲਈਏ। ਆਪਣਾ ਗਿਆ ਭੁੱਜ ਤੇ ਲੂਣ ਪਾ ਤਾ ਥੋੜ੍ਹਾ ਜਿਹਾ। ਲੂਣ ਆਪਾਂ ਪਹਿਲਾਂ ਪਾਇਆ ਸੀ, ਹਲਦੀ ਪਾਈ ਆ, ਹਲਦੀ ਪਾ ਤੀ ਆਪਾਂ। ਮਿਰਚਾਂ ਆਪਾਂ ਹਰੀਆਂ ਪਾਈਆਂ ਸੀ, ਧਨੀਆ ਪਾਊਡਰ ਪਾ ਤਾ, ਭੁੰਨਿਆ ਹੋਇਆ ਜੀਰਾ ਪਾ ਤਾ। ਬਸ ਇੰਨਾ ਹੀ ਆਪਾਂ ਪਾਵਾਂਗੇ ਮਸਾਲਾ ਤੇ ਆਪਣੀ ਸਿੰਪਲ ਜਿਹੀ ਸਬਜ਼ੀ ਬਹੁਤ ਵਧੀਆ ਬਣੂਗੀ। ਹੁਣ ਇੱਥੇ ਆਪਾਂ ਨੂੰ ਲੋੜ ਆ ਪਾਣੀ ਪਾਉਣ ਦੀ। ਹੁਣ ਆਪਣਾ ਮਸਾਲਾ ਜਦੋਂ ਜਾਲੀਦਾਰ ਬਣ ਗਿਆ ਤੇ ਫਿਰ ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਤੇ ਪਨੀਰ ਪਾ ਦਿਆਂਗੇ। 2 ਕੁ ਮਿੰਟ ਤੱਕ ਆਪਣਾ ਮਸਾਲਾ ਐਨ ਪ੍ਰੋਪਰ ਭੁੱਜ ਜਾਏਗਾ। ਮਸਾਲਾ ਆਪਣਾ ਦੇਖੋ ਕਿੰਨਾ ਸੋਹਣਾ ਭੁੱਜਿਆ। ਜਦੋਂ ਇਸ ਤਰ੍ਹਾਂ ਨਾ ਜਾਲੀਦਾਰ ਬਣ ਜੇ ਤੇ ਤੇਲ ਛੱਡ ਜੇ, ਕਿਉਂਕਿ ਇਹ ਹੈਗਾ ਸਬਰ ਦਾ ਕੰਮ। ਆਹ ਦੇਖੋ, ਖਾਸ ਪਤਾ ਲੱਗਦਾ ਨਾ ਵੀ ਜਾਲੀ ਬਣ ਗਈ। ਜਦੋਂ ਆਪਣਾ ਮਸਾਲਾ ਇਸ ਤਰ੍ਹਾਂ ਦਾ, ਬਹੁਤ ਸੋਹਣੀ ਖੁਸ਼ਬੂ ਆਉਂਦੀ ਫਿਰ। ਸਿੰਪਲ ਤਰੀਕੇ ਨਾਲ ਬਣਾਈ ਹੋਈ ਸਬਜ਼ੀ ਵੀ ਨਾ ਮੂੰਹੋਂ ਨਹੀਂ ਲਹਿੰਦੀ, ਇੰਨੀ ਸੋਹਣੀ ਸਬਜ਼ੀ ਬਣਦੀ ਹੈ। ਜਦੋਂ ਆਪਣਾ, ਸਾਰੀ ਗੱਲ ਮਸਾਲੇ ਦੀ ਹੁੰਦੀ ਹੈ, ਜਦੋਂ ਆਪਣਾ ਮਸਾਲਾ ਪੂਰੀ ਤਰ੍ਹਾਂ ਨਾਲ ਭੁੱਜਿਆ ਹੋਵੇ ਤੇ ਪੱਖਾ ਚੱਲਦਾ, ਉਹਦੀ ਵੀ ਆਵਾਜ਼ ਆਉਂਦੀ। ਤੇ ਹੁਣ ਆਪਾਂ ਪਾ ਦਾਂਗੇ ਪਾਣੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਬਣਾਉਣੀ ਆ ਰਸ ਮਿੱਸੀ ਸਬਜ਼ੀ, ਇਸ ਲਈ ਮੈਂ ਗਰੇਵੀ ਵੀ ਵੱਧ ਬਣਾਈ ਸੀਗੀ ਵੀ ਆਪਣੀ ਨਾ ਰਸ ਮਿੱਸੀ ਸਬਜ਼ੀ ਵਧੀਆ ਬਣ ਜੇ। ਪਤਲੀ ਸਬਜ਼ੀ ਬਣਾਉਣੀ ਆ, ਨਾਲ ਚੌਲ ਬਣਾਉਣੇ ਆ, ਜੇ ਕਿਸੇ ਨੇ ਚੌਲ ਵੀ ਖਾਣੇ ਹੋਏ। ਤਾਂ ਇੱਧਰ ਆਪਾਂ ਪਨੀਰ ਸਾਰਾ ਕੱਟ ਕੇ ਰੱਖ ਲਿਆ ਤੇ ਇਹਨੂੰ ਪਾਣੀ ਨੂੰ ਉਬਾਲਾ ਆ ਜਾਏਗਾ ਨਾ, ਤੇ ਆਪਾਂ ਫੇਰ ਮਤਲਬ ਕਿ ਇਹ ਪਾਵਾਂਗੇ ਵਿੱਚ ਜਦੋਂ ਪਾਣੀ ਗਰਮ ਹੋ ਗਿਆ, ਪਾਣੀ ਨੂੰ ਉਬਾਲਾ ਆ ਗਿਆ। ਇਸ ਤਰ੍ਹਾਂ ਬਣਾਉਣ ਨਾਲ ਨਾ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਇਹ ਸਿੰਪਲ ਜਿਹਾ ਤਰੀਕਾ ਵੀ ਜਿੱਦਾਂ ਆਪਣੀਆਂ ਮਾਵਾਂ ਬਣਾਉਂਦੀਆਂ ਸੀ, ਉੱਦਾਂ ਹੀ ਆਪਾਂ ਇਹਨੂੰ ਢੱਕਣ ਦੇ ਦਈਏ। ਭਾਂਡੇ ਤੇ ਵੇਖੋ ਜੀ, ਸਾਰੀ ਦਿਹਾੜੀ ਨਹੀਂ ਮੁੱਕਦੇ। ਪਤਾ ਨਹੀਂ ਸਾਡੇ ਘਰੇ ਇੱਦਾਂ ਹੁੰਦੇ ਆ ਕਿ ਸਾਰਿਆਂ ਦੇ ਘਰੇ ਇੱਦਾਂ ਹੁੰਦੇ ਆ। ਤੇ ਲਓ ਜੀ, ਆਪਾਂ ਢੱਕਣ ਦੇ ਦਿੱਤਾ ਤੇ ਹੁਣ ਆਪਾਂ 5 ਮਿੰਟ ਬਾਅਦ, 4-5 ਮਿੰਟ ਬਾਅਦ ਵਿੱਚ ਪਨੀਰ ਪਾ ਦਿਆਂਗੇ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਹੋ ਗਈ ਆ ਤਿਆਰ। ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਤੁਸੀਂ ਵੇਖ ਲਓ ਸਬਜ਼ੀ, ਕਿਉਂਕਿ ਰਸ ਮਿੱਸੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਮੈਂ ਸਬਜ਼ੀ ਬਣਾਉਣੀ ਰਸ ਮਿੱਸੀ, ਜੇ ਬੱਚਿਆਂ ਨੇ ਨਾਲ ਚੌਲ ਖਾਣੇ, ਕੁਛ ਵੀ ਕਰਨਾ ਨਾ। ਤੇ ਲਓ ਜੀ, ਤੁਸੀਂ ਦੱਸੋ ਵੀ ਆਪਣੀ ਸਬਜ਼ੀ ਤੁਹਾਨੂੰ ਕਿਵੇਂ ਦੀ ਲੱਗੀ। ਧੰਨਵਾਦ ਜੀ ਸਾਰਿਆਂ ਦਾ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਧੰਨਵਾਦ ਜੀ, ਲਾਈਕ, ਕਮੈਂਟ, ਸ਼ੇਅਰ, ਜਿਵੇਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਉਵੇਂ ਕਰਦੇ ਰਹੋ। ਬਹੁਤ ਸਾਰੀਆਂ ਅਸੀਸਾਂ, ਬਹੁਤ ਸਾਰੀਆਂ ਅਸੀਸਾਂ। ਲਵ you ਸਾਰਿਆਂ ਨੂੰ।